ਇੱਕ ਸੌ ਸੱਠ ਐਮ ਏ ਐਫ ਪਾਣੀ ਸੀ।
ਹੂੰ।
ਫਿਰ ਨਹਿਰੂ ਜੀ ਦੀ ਕਿਰਪਾ ਹੋ ਗਈ, ਬੱਤੀ ਰਹਿ ਗਿਆ। ਫਿਰ ਰੀਆਰਗੇਨਾਈਜੇਸ਼ਨ ਐਕਟ ਆ ਗਿਆ, ਇੰਦਰਾ ਗਾਂਧੀ ਦੀ ਕਿਰਪਾ ਹੋ ਗਈ, ਗਿਆਰਾਂ ਰਹਿ ਗਿਆ। ਕਿਹਾ ਹੈ ਕਿ ਤੁਸੀਂ ਇਹਦੀ ਜਾਂਚ ਕਰਾਓ, ਕਿਉਂਕਿ ਅਸੀਂ ਤੇਈ ਦੇ ਵਿੱਚ ਵੀ ਚਿੱਠੀਆਂ ਲਿਖੀਆਂ ਸੀ ਕਿ ਜਿਹੜਾ ਬੀਬੀਐਮਬੀ ਦਾ ਐਕਟ ਹੈ, ਉਹ ਜਾਂ ਤਾਂ ਸਾਜ਼ਿਸ਼ ਹੈ, ਜਾਂ ਨਲਾਇਕੀ ਹੈ, ਜਾਂ ਸਟ੍ਰੈਟਜੀ ਹੈ।
ਹੂੰ।
ਅੱਡ ਛੱਡ ਰਹੇ ਹੋ ਔਰ ਨਾਲ ਬਰਸਾਤੀ ਨਾਲੇ ਵੜ ਰਹੇ ਨੇ, ਚੋ ਵੜ ਰਹੇ ਨੇ।
ਹੜ੍ਹ ਕਹਿ ਸਕਦੇ ਹਾਂ?
Dam made.
Dam made.
ਹਾਂ, ਆ ਜਿਹੜੇ ਬੰਦੇ ਨੇ ਹੁਸ਼ਿਆਰਪੁਰ ਵਾਰਦਾਤ ਕੀਤੀ ਹੈ, ਉਹ ਬੰਦਾ ਪਹਿਲਾਂ ਸੱਤ ਸਾਲ ਜੇਲ੍ਹ ਭੁਗਤ ਚੁੱਕਿਆ ਰੇਪ ਦੇ ਕਾਂਡ 'ਚ, ਜਿਹਨੇ ਆ ਬੱਚੇ ਵਾਲਾ ਕਾਂਡ ਕੀਤਾ।
ਹੂੰ
That's the problem. ਇਹ ਕੋਈ ਜੁਰਮ ਕਰਨ, ਇਹ ਕਰਨ, ਇਹ ਕਰਨ, ਤਾਂ ਇਹ ਭੱਜ ਜਾਣ, ਤਾਂ ਆਪਾਂ ਇਹਨਾਂ ਦੀ ਫੈਮਿਲੀ ਨੂੰ ਫੜ ਲਿਆਵਾਂਗੇ, ਕਿਉਂਕਿ ਆਪਾਂ ਨੂੰ ਪਤਾ ਇਹ ਕਿੱਥੋਂ ਦੇ ਨੇ, ਜਾਂ ਇਹਨਾਂ ਦੀ ਜਾਇਦਾਦ ਜ਼ਬਤ ਕਰ ਲਾਂਗੇ।
ਹਾਂਜੀ ਹੂੰ
ਤੇ ਜੇ ਬਾਹਰੋਂ ਆਇਆ ਹੋਇਆ ਬੰਦਾ ਜਿਹਦੇ ਡਾਕੂਮੈਂਟ ਇੱਥੇ ਬਣੇ ਨੇ, ਹਨਾ, ਇੱਥੇ ਅੱਡ ਨੇ ਤੇ ਵੈਰੀਫਿਕੇਸ਼ਨ ਇੱਥੋਂ ਦੇ ਡਾਕੂਮੈਂਟਸ ਦੀ ਹੈ, ਉਹ ਮਾਰ ਕੇ ਭੱਜੇ, ਦੱਸ ਕਿੱਥੋਂ ਫੜ ਕੇ ਲਿਆਵਾਂਗੇ?
ਇੱਥੇ ਅਲੱਗ ਨੇ, ਉੱਥੇ ਅਲੱਗ ਨੇ, ਹੂੰ ਹੂੰ ਇੰਡੀਆ ਪਾਕਿਸਤਾਨ ਦਾ ਮੈਚ ਕਰਾਤਾ, ਜੋ ਦਲਜੀਤ ਵਰਗਾ ਕੋਈ ਫਿਲਮ ਕੱਢ ਦਿੰਦਾ ਉਹਨੂੰ ਖਾਲਿਸਤਾਨ।
ਉਹ ਦਲਜੀਤ ਨਾਲ ਨਹੀਂ, ਉਹਨਾਂ ਨੂੰ ਮਸਲਾ ਖਾਲੜਾ ਸਾਹਿਬ ਨਾਲ ਹੈ। ਤੇ ਖਾਲੜਾ ਸਾਹਿਬ ਨਾਲ ਮਸਲਾ ਇਸ ਲਈ ਹੈ ਕਿ ਉਹਨਾਂ ਨੇ ਕਿੰਨੀਆਂ ਅਣਪਛਾਤੀਆਂ ਰੂਹਾਂ ਨੂੰ ਸਾਹਮਣੇ ਲੈ ਆਂਦਾ, ਜਿਨ੍ਹਾਂ ਨੂੰ ਖਪਾਤਾ ਸੀ ਇਹਨਾਂ ਨੇ।
ਅੱਛਾ।
ਇਹਨਾਂ ਨੂੰ ਮਸਲਾ ਉਹਨਾਂ ਨਾਲ ਹੈ, ਇਹਨਾਂ ਨੂੰ ਮਸਲਾ ਦਲਜੀਤ ਨਾਲ ਨਹੀਂਗਾ।
ਹੂੰ
ਦਲਜੀਤ ਨੂੰ ਤਾਂ ਮਿਲ ਵੀ ਚੁੱਕੇ ਨੇ ਪ੍ਰਾਈਮ ਮਿਨਿਸਟਰ ਵੀ। ਤੇ ਉੱਥੇ ਮੇਅਰ ਮਿਲ ਗਈ ਸਸਰਾਲੀ ਬੰਨ ਤੇ ਲੁਧਿਆਣੇ।
ਅੱਛਾ ਜੀ।
ਮੈਂ ਕਿਹਾ ਆ ਬੀਬਾ ਕਿਉਂ ਹੋਇਆ? ਆਂਦੀ ਜੀ ਇਹ ਤਾਂ ਮੀਂਹ ਪੈ ਗਏ ਜ਼ਿਆਦਾ। ਮੈਂ ਕਿਹਾ ਉਹ ਸਾਹਮਣੇ ਝੋਨਾ ਲੱਗਿਆ। ਮੈਂ ਕਿਹਾ ਸ਼ਾਇਦ ਇਹਨੂੰ ਝੋਨਾ ਨਾ ਪਤਾ ਹੋਵੇ। ਮੈਂ ਕਿਹਾ ਜੀਰੀ ਚੌਲ ਉੱਥੇ ਲਿਆ, ਮੈਂ ਤੇਰੇ ਸਾਹਮਣੇ ਅੱਡੀ ਮਾਰਦਾ ਤੇ ਅੱਡੀ ਤਾਂ ਖੁੱਬਦੀ ਨਹੀਂ, ਤੇ ਫਿਰ ਸਾਰੇ ਪਾਸੇ ਫਲੱਡ ਹੋਵੇ, ਕੱਲਾ ਦਰਿਆਵਾਂ 'ਚ ਹੀ ਫਲੱਡ ਕਿਉਂ ਹੈ? ਇਹ ਕਿਉਂ ਹੋ ਰਿਹਾ ਹੈ? ਕੀ ਇਹਦੀ ਜੇਲ੍ਹ ਸੁਪਰਡੈਂਟ ਦੀ ਇੰਨੀ ਹਿੰਮਤ ਹੈ ਕਿ ਐ ਕਰ ਜਾਏ? ਆਪਾਂ ਅਦਾਲਤਾਂ 'ਚ ਵੇਹਨੇ ਐ, ਇਹਨਾਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਜੱਜ ਸਾਹਮਣੇ, ਇੰਨਾ ਹੌਸਲਾ ਕਿਵੇਂ ਆ ਗਿਆ? ਥਾਪੜਾ ਉੱਤੋਂ ਨਹੀਂ ਜੀ। ਇਹ ਜਿਹੜੀ ਦਰਿਆ ਦੀ ਤੁਸੀਂ ਜ਼ਮੀਨ ਰੋਕ ਲਈ ਹੈ ਨਾ, ਤਾਂ ਦਰਿਆ ਵਾਪਸ ਲੈ ਰਿਹਾ। ਮੈਂ ਕਿਹਾ ਭਾਈ ਬੀਬਾ ਤੈਨੂੰ ਪਤਾ ਨਹੀਂ ਸ਼ਾਇਦ, ਦਰਿਆਵਾਂ ਦੀ ਕੋਈ ਜ਼ਮੀਨ ਹੀ ਹੈ ਨਹੀਂਗੀ। ਉਹ ਸਾਰੀ ਜ਼ਮੀਨ ਜੋ ਦਰਿਆਵਾਂ ਥੱਲੇ ਉਹ ਮਾਲਕੀ ਹੈ। ਆ ਉਹਨਾਂ ਚੋਂ ਇੱਕ ਮਾਲਕ ਆ ਖੜਾ, ਇੱਕ ਮਾਲਕ ਇੱਥੇ ਮੁੰਡਾ ਹੋਰ ਖੜਾ, ਉਹ ਖੜੇ ਨੇ। ਸਾਡੇ ਹਰੀਕੇ ਤੋਂ ਪਾਣੀ ਦੇਣ ਲਈ ਨਹਿਰ ਕੱਢਣ ਲਈ ਰਾਜਸਥਾਨ ਦੀ ਇਹ ਇੱਕ ਸਾਜ਼ਿਸ਼ ਸੀਗੀ ਕਿ ਬੰਨ ਬਣਾਇਆ ਗਿਆ, ਤਾਂ ਬੰਨ ਬਣਾਉਣਾ ਤਾਂ ਦਰਿਆ ਉੱਥੇ ਹੀ ਪਹੁੰਚਣ, ਉਹਦੇ ਲਈ ਤੁਸੀਂ ਬੰਨ ਮਾਰ ਦਿੱਤੇ ਗਏ, ਦਰਿਆਵਾਂ ਨੂੰ ਬੰਨ ਮਾਰਤਾ। ਜਿਹੜਾ ਉਦੋਂ ਪ੍ਰਤਾਪ ਸਿੰਘ ਕੈਰੋਂ ਆਂਦਾ ਵੀ ਹੁੰਦਾ ਸੀ ਕਿ ਮੈਂ ਬੰਨ ਮਾਰ ਕੇ ਵਿਖਾਤੇ ਦਰਿਆਵਾਂ ਨੂੰ। ਉਹ ਜਦੋਂ ਦਰਿਆ ਸ਼ਿਫਟ ਹੁੰਦਾ ਸੀ।
ਰਿਕਾਰਡ ਕਿਉਂ ਨਹੀਂ
ਹੈਗਾ ਰਿਕਾਰਡ?
ਦਿਖਾਇਆ ਕਿਉਂ ਨਹੀਂ ਜਾ ਰਿਹਾ?
ਆ ਵਿਖਾਉਂਦੇ ਫਿਰਦੇ ਨੇ ਕਦੋਂ ਦੇ, ਸੁਣਿਆ ਨਹੀਂ ਜਾ ਰਿਹਾ, ਇਹਨਾਂ ਨੂੰ ਕੁਝ ਦਿੱਤਾ ਨਹੀਂ ਜਾ ਰਿਹਾ। ਜਦੋਂ ਅਸੀਂ ਪੁੱਛਦੇ ਹਾਂ ਜਾ ਕੇ, ਫਿਰ ਐ ਮੂੰਹ ਟੱਡ ਲੈਂਦੇ ਨੇ।
ਤੇ ਪ੍ਰਵਾਸੀਆਂ ਵਾਸਤੇ ਕਾਨੂੰਨ ਅਲੱਗ ਆ ਤੇ ਸਾਡੇ ਪੰਜਾਬੀਆਂ ਵਾਸਤੇ ਅਲੱਗ ਆ।
ਸਕਦੇ ਕਿਵੇਂ ਹੋ ਗਏ? ਇਹ ਪਾਰਕ ਹੈ ਜਿੱਥੇ ਰੋਡ ਪਈ ਸੀ, ਉਹਦੇ ਹੱਥ 'ਚ ਰੋਡ ਕਿਵੇਂ ਆ ਗਈ? ਇਹ ਤਾਂ ਨਾਲਾ ਨਹੀਂ ਜਾਣ ਦਿੰਦੇ ਅੰਦਰ, ਆਂਦੇ ਲਾਸਟਿਕ ਦਾ ਪਜਾਮਾ ਹੋਣਾ ਚਾਹੀਦਾ ਤੇ ਰੋਡ ਕਿਵੇਂ ਆ ਗਈ ਅੰਦਰ? ਤਿੰਨ ਆਰਡਰ ਹੋ ਚੁੱਕੇ ਨੇ। ਆ ਜਿਹੜੀ ਸਾਡੀ ਸਿਵਲ ਜੱਜ ਹੈ, ਤਿੰਨ ਆਰਡਰ, ਪਹਿਲਾ ਆਰਡਰ ਕਿ ਉਹਨੂੰ ਪੇਸ਼ ਕੀਤਾ ਜਾਵੇ, ਦੂਜਾ ਆਰਡਰ ਉਹਦੇ ਲਈ ਮੈਡੀਕਲ ਐਗਜ਼ਾਮਨ ਕੀਤਾ ਜਾਵੇ, ਇੱਕ ਬੋਰਡ ਬਣਾਇਆ ਜਾਵੇ, ਤੀਜਾ ਆਰਡਰ ਕਿ ਤੁਹਾਡੇ ਤੇ ਕੰਟੈਂਪਟ ਆਫ ਕੋਰਟ ਲੱਗੂਗੀ, ਤੁਸੀਂ ਪੇਸ਼ ਕਿਉਂ ਨਹੀਂ ਕਰ ਰਹੇ? ਨਹੀਂ ਮੰਨੇ ਤਿੰਨੇ ਆਰਡਰ। ਉਹਨਾਂ ਚੋਂ ਤਿੰਨ ਉਹ ਹੀ ਨੇ ਜਿਹੜੇ, ਦੋ ਨੇ ਜਿਹੜੇ ਆ ਜੇਲ੍ਹ 'ਚ ਬੈਠੇ ਨੇ, ਜਿਨ੍ਹਾਂ ਦਾ ਸੰਦੀਪ ਸਿੰਘ ਸੰਨੀ ਨਾਲ ਰੌਲਾ ਪਿਆ। ਆ ਸੂਬਾ ਸਿੰਘ ਨੂੰ ਵੀ ਬਹੁਤ ਵੱਡਾ ਥਾਪੜਾ ਸੀ, ਗੁਰਬਚਨ ਸਿੰਘ ਨੂੰ ਵੀ ਬਹੁਤ ਵੱਡੇ ਥਾਪੜੇ ਸੀ।
ਆ ਕਿਸੇ ਟਾਈਮ।
ਅੱਜ ਬੈਠੇ ਆ ਨਾ, ਉਮਰ ਕੈਦ ਭੁਗਤ ਰਹੇ ਆ ਨਾ, ਤੇ ਆ ਸੂਬਾ ਸਿੰਘ ਦੇ ਤਾਂ ਪਰਿਵਾਰ ਨੇ ਵੀ ਕਹਿਤਾ ਇਹ ਸਾਡਾ ਹੈ ਹੀ ਨਹੀਂ। ਜਦੋਂ ਕੁੰਬੜਾ ਕਾਂਡ ਹੋਇਆ ਸੀ, ਉਦੋਂ ਲੋਕਾਂ ਦੇ ਸਾਹਮਣੇ ਪੂਰੀ ਸਿਵਲ ਤੇ ਪੁਲਸੀਆ ਐਡਮਿਨਿਸਟ੍ਰੇਸ਼ਨ ਨੂੰ ਮੈਂ ਹੀ ਖੜ ਕੇ ਗੱਲ ਕੀਤੀ ਸੀ ਕਿ ਤੁਸੀਂ ਇੱਕ ਕੰਮ ਕਰਿਓ ਜੇ ਕਿ ਇਹ ਜਿੰਨੇ ਵੀ ਬਾਹਰਲੇ ਆ ਰਹੇ ਨੇ, ਇਹ ਜਿੰਨਾ ਚਿਰ ਇੱਥੇ ਡੋਮਿਸਾਈਲ ਵਾਲਾ ਕਾਨੂੰਨ ਇੱਕ ਅੱਡ ਅਸੀਂ ਨੇ ਪੰਦਰਾਂ ਸਾਲ ਬਾਅਦ ਡੋਮਿਸਾਈਲ ਹੋਵੇ, ਉਦੋਂ ਪਹਿਲਾਂ ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਿਓ ਜੀ।
ਇੱਕ ਪਾਸੇ ਪੰਜਾਬ ਹੜ੍ਹਾਂ ਨਾਲ ਜੂਝ ਰਿਹਾ, ਦੂਸਰੇ ਪਾਸੇ ਪੰਜਾਬ ਦੇ ਵਿੱਚ ਮਸਲੇ ਵੀ ਨਹੀਂ ਰੁਕਣ ਨਾਮ ਨਾਮ ਲੈ ਰਹੇ। ਕਦੇ ਪਾਣੀਆਂ ਦੀ ਲੜਾਈ, ਕਦੇ ਹੜ੍ਹਾਂ ਦੀ ਲੜਾਈ, ਕਦੇ ਆਪਣੇ ਵਾਸਤੇ ਇਨਸਾਫ ਮੰਗਣ ਵਾਸਤੇ ਕੇਂਦਰੀ ਜੇਲ੍ਹਾਂ ਅੱਗੇ ਸਾਨੂੰ ਖੜਨਾ ਪੈਂਦਾ ਹੈ। ਪੰਜਾਬ ਵਿੱਚ ਹਰ ਜਗ੍ਹਾ ਪੰਜਾਬ ਦੇ ਲੋਕਾਂ ਨੂੰ ਮੁਹਿੰਮਾਂ ਦੇ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਉੱਥੇ ਹੀ ਗੱਲ ਕਰੀਏ, ਪ੍ਰਵਾਸੀ ਮਜ਼ਦੂਰ ਵੀ ਆਉਂਦੇ ਨੇ, ਲੁੱਟ ਕੇ ਚਲੇ ਜਾਂਦੇ ਆ ਔਰ ਕਾਂਡ ਕਰਕੇ ਵੀ ਚਲੇ ਜਾਂਦੇ ਆ। ਕਿੱਥੇ ਕਿੱਥੇ ਲੜਨ ਪੰਜਾਬੀ? ਤੇ ਸਾਡੇ ਨਾਲ ਅਮਿਤੋਜ ਮਾਨ ਜੀ ਮੌਜੂਦ ਨੇ, ਜਿਹੜੇ ਕਿ ਹਰ ਜਗ੍ਹਾ ਰੌਲਾ ਵੀ ਪਾ ਰਹੇ ਨੇ, ਲੋਕਾਂ ਨੂੰ ਦੱਸ ਵੀ ਰਹੇ ਨੇ, ਜਾਗਰੂਕ ਵੀ ਕਰ ਰਹੇ ਨੇ। ਅਮਿਤੋਜ ਮਾਨ ਜੀ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਮਸਲੇ, ਕਿਹੜੇ ਮਸਲੇ ਤੇ ਆਪਾਂ ਗੱਲ ਕਰੀਏ ਤੇ ਕਿਹੜੇ ਨਾ ਕਰੀਏ? ਸਭ ਤੋਂ ਵੱਡੀ ਗੱਲ ਹੈ ਕਿ ਅੱਜ ਤੁਸੀਂ ਖੜੇ ਹੋ ਕੇਂਦਰੀ ਜੇਲ੍ਹ ਦੇ ਅੱਗੇ, ਕਦੇ ਹੁਣ ਥੋੜ੍ਹੀ ਦੇਰ ਨੂੰ ਤੁਸੀਂ ਹੜ੍ਹਾਂ ਦੇ ਵਿੱਚ ਚਲੇ ਜਾਣਾ ਥੋੜ੍ਹੀ ਦੇਰ ਨੂੰ, ਤੇ ਕਿਸ ਕਿਸ ਪਾਸੇ ਇੱਕ ਇਨਸਾਨ ਕੰਮ ਕਰੂਗਾ? ਪੰਜਾਬ ਦੇ ਲੋਕ ਕਦੋਂ ਤੱਕ ਇਹ ਸਰਵਾਈਵ ਕਰਨਗੇ ਇਹ ਚੀਜ਼ਾਂ ਨੂੰ?
ਜਦੋਂ ਨਿਕੰਮੀਆਂ ਸਰਕਾਰਾਂ ਹੋਣ ਨਾ, ਤੇ ਕੱਲੀ ਆ ਨਹੀਂ, ਇਦੋਂ ਪਹਿਲਾਂ ਵਾਲੇ, ਉਦੋਂ ਪਹਿਲਾਂ ਵਾਲੇ ਵੀ, ਤਾਂ ਫਿਰ ਆਹੀ ਕੁਝ ਕਰਨਾ ਪੈਂਦਾ। ਮੈਨੂੰ ਦੱਸੋ, ਸਾਡੇ ਕੋਲੇ ਇੱਕ ਸੌ ਸੱਠ ਐਮ ਏ ਐਫ ਪਾਣੀ ਸੀ,
ਹੂੰ
ਫਿਰ ਨਹਿਰੂ ਜੀ ਦੀ ਕਿਰਪਾ ਹੋ ਗਈ, ਬੱਤੀ ਰਹਿ ਗਿਆ, ਫਿਰ ਰੀਆਰਗੇਨਾਈਜੇਸ਼ਨ ਐਕਟ ਆ ਗਿਆ, ਇੰਦਰਾ ਗਾਂਧੀ ਦੀ ਕਿਰਪਾ ਹੋ ਗਈ, ਗਿਆਰਾਂ ਰਹਿ ਗਿਆ।
ਹੂੰ
ਤੇ ਅੱਜ ਸਾਡੇ ਕੋਲੋਂ ਜ਼ਿਆਦਾ ਹਰਿਆਣੇ ਕੋਲੇ ਵੀ ਹੈ ਤੇ ਰਾਜਸਥਾਨ ਕੋਲੇ ਵੀ ਹੈ। ਦਰਿਆ ਡੁਬਾਉਂਦੇ ਸਾਨੂੰ ਨੇ, ਤੇ ਜਦੋਂ ਸਿੰਚਾਈ ਕਰਨੀ ਹੈ ਉਹ ਬਾਹਰਲਿਆਂ ਦੀ ਕਰਨੀ ਹੈ। ਤੇ ਇਹ ਕਿਹਨਾਂ ਨੇ ਕੀਤਾ ਹੈ? ਸਾਡਿਆਂ ਨੇ ਕੀਤਾ ਹੈ। ਆ ਸਾਡੀ ਮੁੱਖ ਮੰਤਰੀਆਂ ਨੇ ਸਾਈਨ ਕੀਤੇ ਸੀ। ਆ ਜਿਹੜੀ ਅਠੱਤਰ, ਉਨਾਸੀ, ਅੱਸੀ ਧਾਰਾ ਹੈ, ਬੀਬੀਐਮ ਨੂੰ ਜਿਹੜਾ ਬੰਨਾਂ ਤੇ ਅਧਿਕਾਰ ਦਿੰਦੇ ਆ, ਇਹਦੇ ਉੱਤੇ ਜਦੋਂ ਆਪਾਂ ਕੇਸ ਕੀਤਾ ਸੀ, ਕਿਹਨੇ ਵਾਪਸ ਲਿਆ ਸੀ?
ਹਾਂਜੀ,
ਦਰਬਾਰਾ ਸਿੰਘ ਹੀ ਸੀ।
ਇੱਕ ਮਸ਼ਕਰੀ ਹਾਸੇ ਵਾਲੀ ਇੱਕ ਵੀਡੀਓ ਵਾਇਰਲ ਵੀ ਹੋਈ ਸੀ, ਦੇਖੀ ਤੁਸੀਂ? ਕਦੇ ਇੱਕੋ ਵਾਰੀ ਗੇਟ ਖੋਲਦਾ ਤੇ ਕੰਮ ਹੋ ਜੇ, ਨਿਬੇੜ ਹੀ ਦਿਓ।
ਹਾਂ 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 ਮੈਂ ਸਮਝ ਗਿਆ ਕਿਹਦੀ ਗੱਲ ਕਹਿ ਰਹੇ ਹੋ।
ਹਾਂ।
ਮੈਂ ਤਾਂ ਵਾਰ-ਵਾਰ ਕਿਹਾ ਹੈ ਕਿ ਤੁਸੀਂ ਇਹਦੀ ਜਾਂਚ ਕਰਾਓ, ਕਿਉਂਕਿ ਅਸੀਂ ਤੇਈ ਦੇ ਵਿੱਚ ਵੀ ਚਿੱਠੀਆਂ ਲਿਖੀਆਂ ਸੀ ਕਿ ਜਿਹੜਾ ਬੀਬੀਐਮਬੀ ਦਾ ਐਕਟ ਹੈ ਉਹ ਜਾਂ ਤਾਂ ਸਾਜ਼ਿਸ਼ ਹੈ, ਜਾਂ ਨਲਾਇਕੀ ਹੈ, ਜਾਂ ਸਟ੍ਰੈਟਜੀ ਹੈ, ਤਾਂ ਉਹਦੀ ਜਾਂਚ ਕਰਾ ਲਓ, ਪਤਾ ਲੱਗ ਜੂਗਾ।
ਹੂੰ ਹੂੰ
ਨਹੀਂ ਤਾਂ ਤੁਸੀਂ ਪੌਂਗ ਡੈਮ ਸਤਾਰਾਂ ਹਜ਼ਾਰ ਕਿਊਸਿਕ, ਅਠਾਰਾਂ ਹਜ਼ਾਰ ਕਿਊਸਿਕ, ਉੱਨੀ ਹਜ਼ਾਰ ਕਿਊਸਿਕ ਆਊਟਫਲੋ ਹੈ ਤੇ ਸਡਨਲੀ ਸਤਾਸੀ ਹਜ਼ਾਰ ਕਿਊਸਿਕ, ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ, ਫਿਰ ਇੱਕ ਲੱਖ ਤੀਹ ਹਜ਼ਾਰ ਕਿਊਸਿਕ, ਜਦ ਕਿ ਬਿਆਸ ਨੱਬੇ ਹਜ਼ਾਰ ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂਗਾ। ਤਾਂ ਤੁਸੀਂ ਪਾਣੀ ਨਹੀਂ ਛੱਡ ਰਹੇ, ਤੁਸੀਂ ਫਲੱਡ ਛੱਡ ਰਹੇ ਹੋ ਔਰ ਨਾਲ ਬਰਸਾਤੀ ਨਾਲੇ ਵੜ ਰਹੇ ਨੇ, ਚੋ ਵੜ ਰਹੇ ਨੇ।
ਮੈਂ ਮੈਨ ਮੇਡ ਹੜ੍ਹ ਕਹਿ ਸਕਦੇ ਹਾਂ?
Dam made.
Dam made.
ਹਾਂ, ਡੈਫੀਨਿਟਲੀ, ਕਿਉਂਕਿ ਜੇ ਫਲੱਡ ਸਾਰੇ ਆਇਆ ਹੁੰਦਾ ਤਾਂ ਆਪਾਂ ਪਟਿਆਲੇ 'ਚ ਖੜੇ ਆ, ਇੱਥੇ ਵੇਖ ਲਓ ਨੇੜੇ ਤੇੜੇ ਹੈ। ਮੈਂ ਫਰੀਦਕੋਟ ਵੱਲੋਂ ਆਉਣਾ ਸੀ, ਸਾਰੇ ਪੰਜਾਬ 'ਚ ਗਿਆ ਮੈਂ, ਤਾਂ ਦਰਿਆਵਾਂ ਦੇ ਨੇੜੇ ਨੇੜੇ ਹੈ। ਇਹਨਾਂ ਦੀਆਂ ਜ਼ਮੀਨਾਂ ਅਗਰ ਡੁੱਬੀਆਂ ਤਾਂ ਦਰਿਆਵਾਂ ਦੇ ਨਾਲ ਡੁੱਬੀਆਂ। ਦੂਰ ਹੈ ਤਾਂ ਦੱਸ ਦਿਓ ਮੈਨੂੰ ਇਹਨਾਂ।
ਬਿਹਾਰ ਦੀ ਇੱਕ ਸੀਐਮਓ ਦਾ ਆਪਾਂ ਬਿਆਨ ਸੁਣਿਆ ਮੈਡਮ ਦਾ, ਕਹਿੰਦੀ ਇਹੋ ਜਿਹੇ ਬੱਚੇ ਤੇ ਰੋਜ਼ ਮਰ ਰੋਜ਼ ਪੈਦਾ ਹੋ ਰਹੇ, ਇੱਕ ਮਰ ਗਿਆ ਤੇ ਕੀ ਹੋ ਗਿਆ? ਇਹੋ ਜਿਹਾ ਬਿਆਨ ਵੀ ਇੱਕ ਦਿੱਤਾ ਗਿਆ, ਸੁਣਿਆ ਤੁਸੀਂ?
ਹੁਣ ਦੱਸੋ ਕੀ ਉਹਦੇ ਤੇ ਕਾਰ ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਕਿੱਡੀ ਵੱਡੀ ਮਾਨਸਿਕਤਾ।
ਆਪਾਂ ਤਾਂ ਇੱਥੇ ਬੈਰੀਕੇਡ ਤੋੜ ਦਈਏ, ਆਖ ਦਿੰਦੇ ਇਹਨਾਂ ਨੂੰ ਫੜ ਲਿਆ, ਉਹ ਵੀ ਬੈਰੀਕੇਡ ਤੋੜਤੇ।
ਹੂੰ
ਆ ਕੀ ਬੋਲ ਰਹੀ ਬਿਹਾਰ ਵਾਲੀ ਤੇ ਹੋਰ ਛੱਡ ਯਾਰ, ਉੱਥੇ ਮੇਅਰ ਮਿਲ ਗਈ ਸਸਰਾਲੀ ਬੰਨ ਤੇ ਲੁਧਿਆਣੇ।
ਅੱਛਾ ਜੀ।
ਮੈਂ ਕਿਹਾ ਆ ਬੀਬਾ ਕਿਉਂ ਹੋਇਆ? ਆਂਦੀ ਜੀ ਇਹ ਤਾਂ ਮੀਂਹ ਪੈ ਗਏ ਜ਼ਿਆਦਾ। ਮੈਂ ਕਿਹਾ ਉਹ ਸਾਹਮਣੇ ਝੋਨਾ ਲੱਗਿਆ। ਮੈਂ ਕਿਹਾ ਸ਼ਾਇਦ ਇਹਨੂੰ ਝੋਨਾ ਨਾ ਪਤਾ ਹੋਵੇ। ਮੈਂ ਕਿਹਾ ਜੀਰੀ, ਚੌਲ ਉੱਥੇ ਲਿਆ, ਮੈਂ ਤੇਰੇ ਸਾਹਮਣੇ ਅੱਡੀ ਮਾਰਦਾ ਤੇ ਅੱਡੀ ਤਾਂ ਖੁੱਬਦੀ ਨਹੀਂ, ਤੇ ਫਿਰ ਸਾਰੇ ਪਾਸੇ ਫਲੱਡ ਹੋਵੇ, ਕੱਲਾ ਦਰਿਆਵਾਂ 'ਚ ਹੀ ਫਲੱਡ ਕਿਉਂ ਹੈ? ਇਹ ਡੈਮਾਂ ਕਰਕੇ ਹੈ। ਆਂਦੀ ਨਹੀਂ ਨਹੀਂ ਡੈਮ ਨਹੀਂ ਜੀ, ਇਹ ਜਿਹੜੀ ਦਰਿਆ ਦੀ ਤੁਸੀਂ ਜ਼ਮੀਨ ਰੋਕ ਲਈ ਹੈ ਨਾ, ਤਾਂ ਦਰਿਆ ਵਾਪਸ ਲੈ ਰਿਹਾ। ਮੈਂ ਕਿਹਾ ਭਾਈ ਬੀਬਾ ਤੈਨੂੰ ਪਤਾ ਨਹੀਂ ਸ਼ਾਇਦ, ਦਰਿਆਵਾਂ ਦੀ ਕੋਈ ਜ਼ਮੀਨ ਹੀ ਹੈ ਨਹੀਂਗੀ। ਉਹ ਸਾਰੀ ਜ਼ਮੀਨ ਜੋ ਦਰਿਆਵਾਂ ਥੱਲੇ ਉਹ ਮਾਲਕੀ ਹੈ। ਆ ਉਹਨਾਂ ਚੋਂ ਇੱਕ ਮਾਲਕ ਆ ਖੜਾ, ਇੱਕ ਮਾਲਕ ਇੱਥੇ ਮੁੰਡਾ ਹੋਰ ਖੜਾ, ਉਹ ਖੜੇ ਨੇ, ਉਹ ਮਾਲਕੀ ਹੈ। ਦਰਿਆ, ਦਰਿਆਵਾਂ ਦੇ ਵਹਿਣ ਤੇ ਦਰਿਆਵਾਂ ਦੀ ਜਗ੍ਹਾ ਬਦਲਦੀ ਹੈ, ਆਪਦੀ ਮਰਜ਼ੀ ਨਾਲ ਹੁੰਦਾ ਉਹਨਾਂ ਦਾ, ਕਿਤੇ ਇੱਧਰ ਚਲੇ ਜਾਂਦੇ, ਕਿਤੇ ਇੱਧਰ। ਤੇ ਸਾਡੇ ਹਰੀਕੇ ਤੋਂ ਪਾਣੀ ਦੇਣ ਲਈ ਨਹਿਰ ਕੱਢਣ ਲਈ ਰਾਜਸਥਾਨ ਦੀ ਇਹ ਇੱਕ ਸਾਜ਼ਿਸ਼ ਸੀਗੀ ਕਿ ਬੰਨ ਬਣਾਇਆ ਗਿਆ, ਤਾਂ ਬੰਨ ਬਣਾਉਣਾ ਤਾਂ ਦਰਿਆ ਉੱਥੇ ਹੀ ਪਹੁੰਚਣ, ਉਹਦੇ ਲਈ ਤੁਸੀਂ ਬੰਨ ਮਾਰ ਦਿੱਤੇ ਗਏ, ਦਰਿਆਵਾਂ ਨੂੰ ਬੰਨ ਮਾਰਤਾ। ਜਿਹੜਾ ਉਦੋਂ ਪ੍ਰਤਾਪ ਸਿੰਘ ਕੈਰੋਂ ਆਂਦਾ ਵੀ ਹੁੰਦਾ ਸੀ ਕਿ ਮੈਂ ਬੰਨ ਮਾਰ ਕੇ ਵਿਖਾਤੇ ਦਰਿਆਵਾਂ ਨੂੰ। ਉਹ ਜਦੋਂ ਦਰਿਆ ਸ਼ਿਫਟ ਹੁੰਦਾ ਸੀ ਤਾਂ ਅਠਾਰਾਂ ਸੌ ਸਤਾਸੀ ਦਾ ਇੱਕ ਐਕਟ ਸੀਗਾ, ਲੈਂਡ ਐਂਡ ਰੈਵਨਿਊ ਐਕਟ ਗੋਰਿਆਂ ਦਾ, ਉਹਦੇ ਤਹਿਤ ਜਿਹੜੀ ਜ਼ਮੀਨ ਦਰਿਆ ਛੱਡ ਜਾਂਦਾ ਸੀ ਉਹ ਮਾਲਕੀ ਹੋ ਜਾਂਦੀ ਸੀ ਤੇ ਜਿੱਥੇ ਚਲਿਆ ਜਾਂਦਾ ਸੀ ਉਹ ਸ਼ਾਮਲਾਟ ਹੋ ਜਾਂਦੀ ਸੀ। ਉਹਦਾ ਮੁਆਵਜ਼ਾ ਹੁੰਦਾ ਸੀ ਥੋੜਾ ਜਿਹਾ ਤੇ ਉਦੋਂ ਮਾਲੀਆ ਲੈਣਾ ਬੰਦ ਕਰ ਦਿੰਦੇ ਸੀ। ਇਹਨੂੰ ਉਹ ਬੰਦੋਬਸਤ ਆਂਦੇ ਸੀ। ਸੰਤਾਲੀ ਤੋਂ ਬਾਅਦ ਉਹ ਹੋਇਆ ਹੀ ਨਹੀਂ, ਕਿਉਂਕਿ ਦਰਿਆ ਤੁਸੀਂ ਸ਼ਿਫਟ ਹੋਣੋਂ ਹਟਾ ਤੇ ਬੰਨ ਤੇ, ਤੇ ਜਿੱਥੇ ਬੰਨੇ ਕੁਦਰਤਨ ਉਦੋਂ ਜਿਹਦੀ ਜ਼ਮੀਨ ਥੱਲੇ ਆ ਗਈ ਉਹਦੀ ਵਿਚਾਰੇ ਦੀ ਮਾਲਕੀ ਗਈ, ਜਦ ਕਿ ਤੁਸੀਂ ਉੱਥੇ ਬਹੁਤ ਸਾਰੀ ਜ਼ਮੀਨ ਅਕਵਾਇਰ ਕੀਤੀ ਤੇ ਅੱਗੇ ਛੱਡਤੀ, ਤਾਂ ਅੱਗੇ ਦਰਿਆ ਨਹੀਂ ਵਗਦਾਗਾ।
ਚੌਦਾਂ ਪਿੰਡ ਗਏ ਨੇ ਦਰਿਆ 'ਚ, ਜਿਹੜੇ ਅੱਜ ਵੀ ਤੁਸੀਂ ਪੰਜਾਬ ਦਾ ਨਕਸ਼ਾ ਖੋਲੋ ਪਿੰਡਾਂ ਦਾ, ਉਹ ਪਿੰਡ ਐਗਜ਼ਿਸਟ ਕਰਦੇ ਨੇ।
ਉਹਨਾਂ ਰਿਕਾਰਡ ਕਿਉਂ ਨਹੀਂ ਅੱਜ ਦਿਖਾਇਆ ਕਿਉਂ ਨਹੀਂ ਜਾ ਰਿਹਾ?
ਹੈਗਾ ਰਿਕਾਰਡ? ਆ ਵਿਖਾਉਂਦੇ ਫਿਰਦੇ ਨੇ ਕਦੋਂ ਦੇ, ਸੁਣਿਆ ਨਹੀਂ ਜਾ ਰਿਹਾ, ਇਹਨਾਂ ਨੂੰ ਕੁਝ ਦਿੱਤਾ ਨਹੀਂ ਜਾ ਰਿਹਾ। ਜਦੋਂ ਅਸੀਂ ਪੁੱਛਦੇ ਹਾਂ ਜਾ ਕੇ, ਫਿਰ ਐ ਮੂੰਹ ਢੱਡ ਲੈਂਦੇ ਨੇ ਬਸ, ਹੋਰ ਕੋਈ ਗੱਲ ਨਹੀਂ ਕਰਦੇ।
ਕਿਉਂਕਿ ਸੀਐਮ ਹੀ ਕੰਨ ਲਪੇਟ ਕੇ ਹਸਪੀਟਲ ਬੈਠ ਗਿਆ।
ਸਾਰੇ ਹੀ ਕੰਨ ਲਪੇਟੀ ਬੈਠੇ ਨੇ, ਪਹਿਲਾਂ ਵਾਲੇ ਨਹੀਂ ਬੈਠੇ। ਆ ਕਿਉਂ ਬੈਠੇ ਆ ਅੱਜ ਇੱਥੇ? ਆ ਕਿਉਂ ਖੜੇ ਆ ਇੱਥੇ?
ਬਿਲਕੁਲ, ਦੇਖਿਆ ਜਾਏ ਤੇ ਪ੍ਰਵਾਸੀਆਂ ਵਾਸਤੇ ਕਾਨੂੰਨ ਅਲੱਗ ਆ ਤੇ ਸਾਡੇ ਪੰਜਾਬੀਆਂ ਵਾਸਤੇ ਅਲੱਗ ਆ। ਦੇਖੋ ਤੁਸੀਂ, ਇੱਕ ਪ੍ਰਵਾਸੀ ਘਟਨਾ ਕਰਦਾ ਤਾਂ ਉਹਨੂੰ ਬੜੇ ਤਰੀਕੇ ਨਾਲ ਜੇਲ੍ਹ ਚ ਲਿਜਾਇਆ ਜਾਂਦਾ ਹੈ। ਇੱਥੇ ਥੋੜਾ ਜਿਹਾ ਘਟਨਾ ਹੁੰਦੀ ਤਾਂ ਉਹਨੂੰ ਕੁੱਟ ਮਾਰ ਮਾਰ ਕੇ ਅੱਜ ਪਰਿਵਾਰ ਨੂੰ ਮਿਲਾਇਆ ਨਹੀਂ ਜਾ ਰਿਹਾ ਔਰ ਮੈਡੀਕਲ ਤੌਰ ਤੇ ਵੀ ਉਹਨੂੰ ਹਸਪੀਟਲ 'ਚ ਦਾਖਲ ਵੀ ਕਰਾਇਆ ਜਾ ਰਿਹਾ। ਇਹ ਦੋ ਤਰ੍ਹਾਂ ਦਾ ਕਾਨੂੰਨ ਕਿਉਂ? ਹਰ ਜਗ੍ਹਾ ਦੋ ਤਰ੍ਹਾਂ ਦਾ ਕਾਨੂੰਨ ਹੈ, ਪਾਣੀਆਂ ਦੇ ਮਾਮਲੇ 'ਚ ਵੀ ਔਰ ਇਨਸਾਫ ਦੇ ਮਾਮਲੇ 'ਚ।
That's the problem. ਇਹ ਕੋਈ ਜੁਰਮ ਕਰਨ, ਇਹ ਕਰਨ, ਇਹ ਕਰਨ, ਤਾਂ ਇਹ ਭੱਜ ਜਾਣ, ਤਾਂ ਆਪਾਂ ਇਹਨਾਂ ਦੀ ਫੈਮਿਲੀ ਨੂੰ ਫੜ ਲਿਆਵਾਂਗੇ, ਕਿਉਂਕਿ ਆਪਾਂ ਨੂੰ ਪਤਾ ਇਹ ਕਿੱਥੋਂ ਦੇ ਨੇ, ਜਾਂ ਇਹਨਾਂ ਦੀ ਜਾਇਦਾਦ ਜ਼ਬਤ ਕਰ ਲਾਂਗੇ।
ਹਾਂਜੀ ਹੂੰ
ਤੇ ਜੇ ਬਾਹਰੋਂ ਆਇਆ ਹੋਇਆ ਬੰਦਾ ਜਿਹਦੇ ਡਾਕੂਮੈਂਟ ਇੱਥੇ ਬਣੇ ਨੇ, ਹਨਾ, ਇੱਥੇ ਅੱਡ ਨੇ, ਤੇ ਵੈਰੀਫਿਕੇਸ਼ਨ ਇੱਥੋਂ ਦੇ ਡਾਕੂਮੈਂਟਸ ਦੀ ਹੈ, ਉਹ ਮਾਰ ਕੇ ਭੱਜੇ, ਦੱਸ ਕਿੱਥੋਂ ਫੜ ਕੇ ਲਿਆਵਾਂਗੇ?
ਇੱਥੇ ਅਲੱਗ ਨੇ, ਉੱਥੇ ਅਲੱਗ ਨੇ, ਹੂੰ ਹੂੰ
ਉਹਦਾ ਤਾਂ ਕੋਈ ਹੈ ਹੀ ਨਹੀਂ, ਅਤਾ ਪਤਾ ਹੀ ਨਹੀਂਗਾ ਆਪਾਂ ਨੂੰ। ਜਦੋਂ ਕੁੰਬੜਾ ਕਾਂਡ ਹੋਇਆ ਸੀ, ਉਦੋਂ ਲੋਕਾਂ ਦੇ ਸਾਹਮਣੇ ਪੂਰੀ ਸਿਵਲ ਤੇ ਪੁਲਿਸੀਆ ਐਡਮਿਨਿਸਟ੍ਰੇਸ਼ਨ ਨੂੰ ਮੈਂ ਹੀ ਖੜ ਕੇ ਗੱਲ ਕੀਤੀ ਸੀ ਕਿ ਤੁਸੀਂ ਇੱਕ ਕੰਮ ਕਰਿਓ ਜੇ ਕਿ ਇਹ ਜਿੰਨੇ ਵੀ ਬਾਹਰਲੇ ਆ ਰਹੇ ਨੇ, ਇਹ ਜਿੰਨਾ ਚਿਰ ਇੱਥੇ ਡੋਮਿਸਾਈਲ ਵਾਲਾ ਕਾਨੂੰਨ ਇੱਕ ਅੱਡ ਅਸੀਂ ਨੇ ਪੰਦਰਾਂ ਸਾਲ ਬਾਅਦ ਡੋਮਿਸਾਈਲ ਹੋਵੇ, ਉਦੋਂ ਪਹਿਲਾਂ ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਿਓ ਜੀ, ਤਾਂ ਜੋ ਜੇ ਵਾਰਦਾਤ ਕਰਨ ਤਾਂ ਆਪਾਂ ਉੱਥੋਂ ਫੜ ਕੇ ਲਿਆ ਸਕੀਏ। ਤੇ ਨਾਲ ਨਾਲ ਸਾਨੂੰ ਜਦੋਂ ਵੈਰੀਫਿਕੇਸ਼ਨ ਹੋਊਗੀ, ਪਤਾ ਲੱਗੇ ਕਿ ਕ੍ਰਿਮੀਨਲ ਮਾਈਂਡ ਤਾਂ ਨਹੀਂਗਾ ਬੰਦਾ। ਆ ਜਿਹੜੇ ਬੰਦੇ ਨੇ ਹੁਸ਼ਿਆਰਪੁਰ ਵਾਰਦਾਤ ਕੀਤੀ ਹੈ, ਉਹ ਬੰਦਾ ਪਹਿਲਾਂ ਸੱਤ ਸਾਲ ਜੇਲ੍ਹ ਭੁਗਤ ਚੁੱਕਿਆ ਰੇਪ ਦੇ ਕਾਂਡ 'ਚ, ਜਿਹਨੇ ਆ ਬੱਚੇ ਵਾਲਾ ਕਾਂਡ ਕੀਤਾ ਹੈ।
ਹੂੰ ਪਰ ਬਿਹਾਰ ਦੀ ਇੱਕ ਸੀਐਮ ਦਾ ਆਪਾਂ ਬਿਆਨ ਸੁਣਿਆ ਮੈਡਮ ਦਾ, ਕਹਿੰਦੀ ਇਹੋ ਜਿਹੇ ਬੱਚੇ ਤੇ ਰੋਜ਼ ਮਰ ਰੋਜ਼ ਪੈਦਾ ਹੋ ਰਹੇ, ਇੱਕ ਮਰ ਗਿਆ ਤੇ ਕੀ ਹੋ ਗਿਆ? ਇਹੋ ਜਿਹਾ ਬਿਆਨ ਵੀ ਇੱਕ ਦਿੱਤਾ ਗਿਆ, ਸੁਣਿਆ ਤੁਸੀਂ?
ਹੁਣ ਦੱਸੋ ਕੀ ਉਹਦੇ ਤੇ ਕਾ- ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਕਿੱਡੀ ਵੱਡੀ ਮਾਨਸਿਕਤਾ।
ਆਪਾਂ ਤਾਂ ਇੱਥੇ ਬੈਰੀਕੇਡ ਤੋੜ ਦਈਏ, ਆਖ ਦਿੰਦੇ ਇਹਨਾਂ ਨੂੰ ਫੜ ਲਿਆ, ਉਹ ਵੀ ਬੈਰੀਕੇਡ ਤੋੜਤੇ।
ਹੂੰ
ਆ ਕੀ ਬੋਲ ਰਹੀ ਬਿਹਾਰ ਵਾਲੀ? ਤੇ ਹੋਰ ਛੱਡ ਯਾਰ, ਆ ਜੇਲ੍ਹ ਵਾਲੇ ਕੀ ਕਰ ਰਹੇ ਨੇ ਜਿਹਦੇ ਕਰਕੇ ਆਪਾਂ ਇਕੱਠੇ ਹੋਏ ਆ?
ਹਾਂ ਸਾਹਮਣੇ।
ਇੱਕ ਬੰਦਾ ਅੰਡਰ ਟ੍ਰਾਇਲ ਹੈ, ਤਿੰਨ ਬੰਦਿਆਂ ਨੂੰ ਸਜ਼ਾ ਹੋ ਚੁੱਕੀ ਹੈ, ਤਿੰਨੇ ਇਕੱਠੇ ਕਿਵੇਂ ਹੋ ਗਏ?
ਹੂੰ
ਮੈਂ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਉਹ ਇਕੱਠੇ ਨਹੀਂ ਹੋ ਸਕਦੇ, ਹਵਾਲਾਤੀ ਤੇ ਸਜ਼ੇ ਵਾਲਾ ਬੰਦਾ ਇਕੱਠੇ ਨਹੀਂ ਹੋ ਸਕਦੇ, ਕਿਵੇਂ ਹੋ ਗਏ? ਇਹ ਪਾਰਕ ਹੈ ਜਿੱਥੇ ਰੋਡ ਪਈ ਸੀ, ਉਹਦੇ ਹੱਥ 'ਚ ਰੋਡ ਕਿਵੇਂ ਆ ਗਈ? ਇਹ ਤਾਂ ਨਾਲਾ ਨਹੀਂ ਜਾਣ ਦਿੰਦੇ ਅੰਦਰ, ਆਂਦੇ ਲਾਸਟਿਕ ਦਾ ਪਜਾਮਾ ਹੋਣਾ ਚਾਹੀਦਾ ਹੈ, ਤੇ ਰੋਡ ਕਿਵੇਂ ਆ ਗਈ ਅੰਦਰ?
ਹੂੰ
ਤਿੰਨ ਆਰਡਰ ਹੋ ਚੁੱਕੇ ਨੇ। ਆ ਜਿਹੜੀ ਸਾਡੀ ਸਿਵਲ ਜੱਜ ਹੈ,
ਹੂੰ।
ਤਿੰਨ ਆਰਡਰ। ਪਹਿਲਾ ਆਰਡਰ ਕਿ ਉਹਨੂੰ ਪੇਸ਼ ਕੀਤਾ ਜਾਵੇ, ਦੂਜਾ ਆਰਡਰ ਉਹਦੇ ਲਈ ਮੈਡੀਕਲ ਐਗਜ਼ਾਮਨ ਕੀਤਾ ਜਾਵੇ, ਇੱਕ ਬੋਰਡ ਬਣਾਇਆ ਜਾਵੇ, ਤੀਜਾ ਆਰਡਰ ਕਿ ਤੁਹਾਡੇ ਤੇ ਕੰਟੈਂਪਟ ਆਫ ਕੋਰਟ ਲੱਗੂਗੀ, ਤੁਸੀਂ ਪੇਸ਼ ਕਿਉਂ ਨਹੀਂ ਕਰ ਰਹੇ? ਨਹੀਂ ਮੰਨੇ ਤਿੰਨੇ ਆਰਡਰ ਕਿ ਉਹਨੂੰ ਸ਼ਿਫਟ ਕਰਤਾ ਸੰਦੀਪ ਨੂੰ ਉੱਥੇ ਸੰਗਰੂਰ।
ਸੰਗਰੂਰ।
ਇਹ ਕਿਉਂ ਹੋ ਰਿਹਾ ਹੈ? ਕੀ ਇਹਦੀ ਜੇਲ੍ਹ ਸੁਪਰਡੈਂਟ ਦੀ ਇੰਨੀ ਹਿੰਮਤ ਹੈ ਕਿ ਐ ਕਰ ਜਾਏ? ਆਪਾਂ ਅਦਾਲਤਾਂ 'ਚ ਵੇਹਨੇ ਐ, ਇਹਨਾਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਜੱਜ ਸਾਹਮਣੇ, ਇੰਨਾ ਹੌਸਲਾ ਕਿਵੇਂ ਆ ਗਿਆ?
ਹੂੰ ਹੂੰ ਹੂੰ
ਥਾਪੜਾ ਉੱਤੋਂ, ਜੇ ਨਾ ਥਾਪੜਾ ਹੋਵੇ ਤਾਂ ਇਹ ਐ ਕਰਨ ਕਿਵੇਂ?
ਬਿਲਕੁਲ। ਹੂੰ
ਨਿਆਂਪਾਲਿਕਾ ਦਾ ਸਿੱਧਾ ਉਲੰਘਣ ਹੋ ਰਿਹਾ ਹੈ, ਕਿਉਂ ਨਹੀਂ ਕਾਰਵਾਈ ਹੋ ਰਹੀ? ਜੇਲ੍ਹ ਮੈਨੂਅਲ ਦਾ ਹੋ ਰਿਹਾ। ਮੈਨੂੰ ਗੱਲ ਸੁਣੋ, ਇਹ ਕਹਿ ਰਹੇ ਕਿ ਪੇਸ਼ ਕਰ ਦਿਓ
ਹੂੰ
ਜਾਂ ਉਹਦਾ ਮੈਡੀਕਲ ਐਗਜ਼ਾਮਨ ਕਰਾ ਲਓ। ਥਰਡ, ਜਿਹੜਾ ਸਾਡਾ ਸੰਵਿਧਾਨ ਦਾ ਬਾਈ ਨੰਬਰ ਆਰਟੀਕਲ ਹੈ ਤੇ ਉਹਦੇ ਤਹਿਤ ਅਠੱਤੀ ਸੈਕਸ਼ਨ ਦੇ ਵਿੱਚ ਇਹ ਮੈਂਸ਼ਨ ਹੈ ਕਿ ਕੋਈ ਵੀ ਵਕੀਲ ਆਪਦੇ ਮੁਵੱਕਲ ਨੂੰ ਜਾਂ ਆਪਦੇ ਜਿਹੜਾ ਵੀ ਜਿਹਨੂੰ ਉਹਨੇ ਵਕੀਲ ਉਹਦਾ ਹੈਗਾ ਮੁਵੱਕਲ, ਉਹਨੂੰ ਮਿਲ ਸਕਦਾ ਹੈ।
ਆ ਪ੍ਰੋਵਾਈਡ ਕੀਤਾ ਹੋਇਆ ਹੈ।
ਉਹਨੂੰ ਵੀ ਮਿਲਣ ਤੋਂ ਡਿਨਾਈ ਕਰਤਾ। ਕਿਉਂ? ਕਿਉਂਕਿ ਉਹਦੇ ਸੱਟਾਂ ਸਾਹਮਣੇ ਨਜ਼ਰ ਆ ਰਹੀਆਂ ਨੇ। ਅਦਰਵਾਈਜ਼ ਇਹ ਐਂ ਕਿਉਂ ਕਰ ਰਹੇ ਆ, ਦੱਸ ਦੇਣ।
ਕੁਛ ਹੋਰ ਵੀ ਖਦਸ਼ਾ ਹੋ ਸਕਦਾ ਕੋਈ ਸੀਰੀਅਸ ਮੈਟਰ ਕੋਈ।
ਆਹੀ ਖਦਸ਼ਾ ਹੈ ਕਿ ਬਹੁਤ ਜ਼ਿਆਦਾ ਉਹਨੂੰ ਸੱਟਾਂ ਵੱਜੀਆਂ ਹੋਈਆਂ ਨੇ, ਬਹੁਤ ਜ਼ਿਆਦਾ। ਰੱਬ ਨਾ ਕਰੇ ਕੁਝ ਹੋਰ ਹੋਵੇ ਜੋ ਤੁਸੀਂ ਕਹਿ ਰਹੇ ਹੋ। ਇਹ ਵੱਡਾ ਰੀਜ਼ਨ ਹੈ। ਅਸੀਂ ਕਹਿ ਰਹੇ ਹਾਂ ਕਿ ਕੀ ਇਹ ਬਨਾਨਾ ਰਿਪਬਲਿਕ ਹੈ? ਇਹ ਡੈਮੋਕ੍ਰੈਟਿਕ ਕੰਟਰੀ ਹੈ ਨਾ, ਤੇ ਕੀ ਜੇਲ੍ਹ ਮੰਤਰੀ ਇਹ ਵੇਖ ਨਹੀਂ ਰਿਹਾ ਕੀ ਕਰ ਰਹੇ ਉਹਦੇ ਜੇਲ੍ਹ ਵਾਲੇ? ਇਹ ਮੁੱਖ ਮੰਤਰੀ ਨਹੀਂ ਵੇਖ ਰਿਹਾ ਉਹਦੇ ਪ੍ਰਦੇਸ਼ 'ਚ ਕੀ ਹੋ ਰਿਹਾ ਹੈ? ਜੇ ਨਹੀਂ ਤਾਂ ਉਹ ਦੱਸ ਦੇਣ ਮੁੱਖ ਮੰਤਰੀ ਕਿਵੇਂ, ਚੀਫ ਐਗਜ਼ੀਕਿਊਟਿਵ ਕਿਵੇਂ ਹੈ ਇਸ ਦੇਸ਼ ਦਾ, ਆ ਇਸ ਪੰਜਾਬ ਦਾ? ਆਂਦਾ ਹੈ ਨਾ ਉਹ, ਮੈਂ ਕਸਟੋਡੀਅਨ ਹੈ ਪੰਜਾਬ ਦਾ, ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਸਾਹਿਬ, ਆ ਵੇਖ ਲਓ ਕੀ ਹੋ ਰਿਹਾ।
ਤੁਸੀਂ ਦੇਖੋ, ਇੱਕ ਪਾਸੇ ਇੰਡੀਆ ਪਾਕਿਸਤਾਨ ਦਾ ਮੈਚ ਕਰਾਤਾ, ਜੋ ਦਲਜੀਤ ਵਰਗਾ ਕੋਈ ਫਿਲਮ ਕੱਢ ਦਿੰਦਾ ਉਹਨੂੰ ਖਾਲਿਸਤਾਨ।
ਉਹ ਦਲਜੀਤ ਨਾਲ ਨਹੀਂ, ਉਹਨਾਂ ਨੂੰ ਮਸਲਾ ਖਾਲੜਾ ਸਾਹਿਬ ਨਾਲ ਹੈ। ਤੇ ਖਾਲੜਾ ਸਾਹਿਬ ਨਾਲ ਮਸਲਾ ਇਸ ਲਈ ਹੈ ਕਿ ਉਹਨਾਂ ਨੇ ਕਿੰਨੀਆਂ ਅਣਪਛਾਤੀਆਂ ਰੂਹਾਂ ਨੂੰ ਸਾਹਮਣੇ ਲੈ ਆਂਦਾ ਜਿਨ੍ਹਾਂ ਨੂੰ ਖਪਾਤਾ ਸੀ ਇਹਨਾਂ ਨੇ।
ਹੂੰ
ਇਹਨਾਂ ਨੂੰ ਮਸਲਾ ਉਹਨਾਂ ਨਾਲ ਹੈ, ਇਹਨਾਂ ਨੂੰ ਮਸਲਾ ਦਲਜੀਤ ਨਾਲ ਨਹੀਂਗਾ।
ਅੱਛਾ ਅੱਛਾ ਹੂੰ
ਦਲਜੀਤ ਨੂੰ ਤਾਂ ਮਿਲ ਵੀ ਚੁੱਕੇ ਨੇ ਪ੍ਰਾਈਮ ਮਿਨਿਸਟਰ ਵੀ। ਔਰ ਸਭ ਤੋਂ ਕਮਾਲ ਦੀ ਗੱਲ ਕਹਿ ਲਓ ਜਾਂ ਦੁੱਖ ਦੀ ਗੱਲ ਕਹਿ ਲਓ ਕਿ ਜਿਹੜੀ ਸਰਕਾਰ ਨੇ ਕੀਤਾ ਸੀ ਉਹ ਤਾਂ ਆਪੋਜੀਸ਼ਨ 'ਚ ਹੈ, ਪਰ ਉਹ ਜਿਹੜੀ ਉਹਨਾਂ ਦੀ ਵਿਰੋਧੀ ਸਰਕਾਰ ਉਹਨਾਂ ਦੀ ਹੈ।
ਹੂੰ
ਪਰ ਇੱਥੇ ਜਾ ਕੇ ਪਤਾ ਲੱਗਦਾ ਸਟੇਟ ਇੱਕ ਥਾਂ ਤੇ ਖੜਾ ਹੈ। ਵੀ ਯਾਰ ਤੁਸੀਂ ਇਨਸਾਫ ਦੀ ਗੱਲ ਤਾਂ ਕਰ ਲਓ। ਉਦੋਂ ਜਿਨ੍ਹਾਂ ਨੇ ਉਹਨਾਂ ਰੂਹਾਂ ਨੂੰ ਲਾਸ਼ਾਂ ਬਣਾਇਆ, ਉਹਨਾਂ ਚੋਂ ਤਿੰਨ ਉਹ ਹੀ ਨੇ ਜਿਹੜੇ, ਦੋ ਨੇ ਜਿਹੜੇ ਆ ਜੇਲ੍ਹ 'ਚ ਬੈਠੇ ਨੇ, ਜਿਨ੍ਹਾਂ ਦਾ ਸੰਦੀਪ ਸਿੰਘ ਸੰਨੀ ਨਾਲ ਰੌਲਾ ਪਿਆ।
ਹੂੰ
ਆ ਸੂਬਾ ਸਿੰਘ ਨੂੰ ਵੀ ਬਹੁਤ ਵੱਡਾ ਥਾਪੜਾ ਸੀ, ਗੁਰਬਚਨ ਸਿੰਘ ਨੂੰ ਵੀ ਬਹੁਤ ਵੱਡੇ ਥਾਪੜੇ ਸੀ।
ਆ ਕਿਸੇ ਟਾਈਮ
ਅੱਜ ਬੈਠੇ ਆ ਨਾ, ਉਮਰ ਕੈਦ ਭੁਗਤ ਰਹੇ ਆ ਨਾ, ਤੇ ਆ ਸੂਬਾ ਸਿੰਘ ਦੇ ਤਾਂ ਪਰਿਵਾਰ ਨੇ ਵੀ ਕਹਿਤਾ ਇਹ ਸਾਡਾ ਹੈ ਹੀ ਨਹੀਂ। ਹੋਇਆ ਨਾ, ਇਹ ਉਹ ਵੱਡੀ ਸਰਕਾਰ ਹੈ।
ਹੋਇਆ। ਕੁਦਰਤ ਦੇ ਅੱਗੇ, ਕੁਦਰਤ ਅੱਗੇ ਕਿਸੇ ਦੀ ਕੋਈ।
ਤੇ ਫਿਰ ਭਾਈ ਉਹਦੀ ਲਾਠੀ ਤਾਂ ਵੱਜਣੀ ਵੱਜਣੀ। ਤੇ ਅੱਜ ਵਾਲੇ ਵੀ ਸੁਣ ਲੈਣ, ਆ ਜਿਹੜੇ ਥਾਪੜੇ ਵਾਲੇ ਆ ਡੇਢ ਸਾਲ ਵਾਲੇ ਖੁਦ ਹੀ ਨਹੀਂ ਨਜ਼ਰ ਆਉਣੇ, ਉਦੋਂ ਇਹ ਕਿੱਧਰ ਜਾਣਗੇ? ਜਿਹੜਾ ਕਾਨੂੰਨ ਦਾ ਉਲੰਘਣ ਕਰ ਰਹੇ ਨੇ, ਜਿਹੜੇ ਮੈਜਿਸਟ੍ਰੇਟ ਦੇ ਆਰਡਰ ਨੂੰ ਵੀ ਨਹੀਂ ਮੰਨ ਰਹੇ।
ਜਿਹੜੇ ਪ੍ਰਵਾਸੀ ਦੇਖੋ ਤੁਸੀਂ, ਪ੍ਰਵਾਸੀ ਕੀ ਕੁਛ ਕਰ ਰਹੇ ਆ, ਕਿੰਨੇ ਕਾਂਡ ਹੋ ਗਏ ਜੀ। ਤੁਸੀਂ ਉਹਨਾਂ ਨੂੰ ਹੁਣ ਲੋਕ ਲੋਕਾਂ 'ਚ ਆਵਾਜ਼ ਉੱਠੀ ਹੈ ਵੀ ਕੱਢਣ ਦਾ ਮਤੇ ਪਾਸ ਕੀਤੇ ਜਾ ਰਹੇ, ਤੁਸੀਂ ਕਿਵੇਂ ਕੱਢੇ ਕਰ ਸਕਦੇ ਹੋ?
ਉਹ ਯਾਰ ਅਸੀਂ ਆਨੇ ਕੱਢਣ ਨੂੰ ਛੱਡੋ, ਤੁਸੀਂ ਰੈਗੂਲੇਟ ਕਰੋ। ਅਸੀਂ ਆਨੇ ਡੋਮਿਸਾਈਲ ਦਾ ਕਾਨੂੰਨ ਬਣਾਓ। ਜਿਹੜਾ ਕਾਨੂੰਨ ਰਾਜਸਥਾਨ ਨੇ ਬਣਾਤਾ, ਹਿਮਾਚਲ ਨੇ ਬਣਾਤਾ, ਆਪਾਂ ਕਿਉਂ ਨਹੀਂ ਬਣਾ ਸਕਦੇ?
ਬਿਲਕੁਲ।
ਹਨਾ, ਆਪਾਂ ਕਿਉਂ ਨਹੀਂ ਕਰ ਸਕਦੇ?
ਹੂੰ।
ਘੁੰਮਣ ਬ੍ਰਦਰ ਕਹਿੰਦੇ ਨੇ ਕਿ ਤੁਹਾਡੇ ਭਰਾ ਤੇ ਇੰਨਾ ਕੁ ਤਸ਼ੱਦਦ ਕਰ ਸਕਦਾ, ਉਹਦੀਆਂ ਅੱਖਾਂ ਸੁੱਜੀਆਂ ਪਈਆਂ, ਉਹਦੇ ਚੱਡੇ ਪਾੜ ਦਿੱਤੇ ਨੇ, ਉਹ ਟੰਗਾਂ ਉੱਤੇ ਕਰੰਟ ਲਾਇਆ ਉਹਦੇ ਅੰਦਰ।
ਇੱਕ ਮਿੰਟ ਸੰਧੂ।
ਤੇ ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਨੇ, ਜਿਹੜਾ ਤੇ ਵੀਰ ਭਰਾ ਇੱਥੇ ਆਏ ਨੇ, ਜੇ ਸੰਦੀਪ ਸਿੰਘ ਨੂੰ ਆਪਣਾ ਭਰਾ ਸਮਝਦੇ ਜੇ, ਤੇ ਜੇ ਸੰਦੀਪ ਸਿੰਘ ਨੂੰ ਆਪਣਾ ਪੁੱਤ ਸਮਝਦੇ ਜੇ, ਤੇ ਜੇ ਅੱਜ ਇੱਥੇ ਇਨਸਾਫ ਲੈ ਕੇ ਜਾਣਾ ਉੱਥੇ, ਉਹਨਾਂ ਤੇ ਵੀ ਠੋਸਣਾ ਜੇ। ਇਹ ਕਿ ਕਾਰਨ ਜਵਾਬ ਦੇ ਦਿਓ ਉਹਦੇ ਵਿੱਚ।
ਇੱਕ ਮਿੰਟ ਨਾ, ਮੈਂ ਇੱਕ ਮਿੰਟ ਗੱਲ ਸੁਣਾ ਵਾ, ਕੋਈ ਗੜਬੜ ਨਾ।
ਤੁਸੀਂ ਦੇਖ ਲਓ, ਸਾਨੂੰ ਵਿੱਚ ਇੰਟਰਵਿਊ ਰੋਕਣਾ ਪਿਆ, ਉਹਦਾ ਕਾਰਨ ਸੀ ਕਿ ਸੰਦੀਪ ਸਿੰਘ ਤੇ ਜਿਹੜਾ ਤਸ਼ੱਦਦ ਕੀਤਾ ਗਿਆ, ਕਰੰਟ ਲਾਇਆ ਗਿਆ, ਲੱਤਾਂ ਚੱਡੇ ਪਾੜ ਦਿੱਤੇ ਗਏ, ਅੱਖਾਂ ਸੁੱਜੀਆਂ ਪਈਆਂ ਨੇ, ਉਹਦੀ ਬਹੁਤ ਬੁਰੀ ਹਾਲਤ ਨਾਲ, ਕਿਉਂਕਿ ਵਕੀਲ ਸਾਹਿਬ ਦਾ ਫੋਨ ਹੁਣੇ ਅਜੇ ਹੁਣੇ ਆਇਆ। ਇਸ ਟਾਈਮ ਬਹੁਤ ਹਾਲਾਤ ਬੁਰੇ ਨੇ। ਆਪਾਂ ਬਾਕੀ ਜਿਹੜੀ ਗੱਲ ਰਹਿੰਦੀ ਆ ਆਪਾਂ ਫਿਰ ਕਰਾਂਗੇ, ਪਰ ਹੁਣ ਦੇਖਦੇ ਸੰਗ- ਸੰਗਤ ਕੀ ਕਹਿ ਰਹੀ ਹੈ, ਇਸ ਟਾਈਮ ਕੀ ਹਾਲਾਤ ਨੇ। ਦੇਖੋ ਤੁਸੀਂ, ਤੇ ਦੇਖਦੇ ਹਾਂ ਵੀ ਮੁਲਾਕਾਤ ਹੁੰਦੀ ਕਿ ਨਹੀਂ। ਬਹੁਤ ਵੱਡਾ ਕਾਰਨ ਹੈ। ਜੁੜੇ ਰਹੋ ਆਪਣੇ ਚੈ- ਚੈਨਲ ਨਾਲ, ਤੁਹਾਨੂੰ ਲਗਾਤਾਰ ਅਪਡੇਟ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।